ਬਹੁਤ ਹੀ ਪਿਆਰਾ ਸੀਨ ਇਸ ਵੇਲੇ ਤੁਸੀਂ ਦੇਖ ਰਹੇ ਹੋ ਕੈਨੇਡਾ ਬਰੈਂਪਟਨ ਤੋਂ ਇਸ ਲੇਕ ਦਾ। ਇੱਧਰ ਮੈਂ ਅੱਜ ਸੈਰ ਕਰਨ ਲਈ ਆਇਆ ਹਾਂ ਤੇ ਇਹ ਜੋ ਸਾਨੂੰ ਇੰਨੀ ਸ਼ਾਂਤੀ ਹੈ, ਇੰਨਾ ਪਿਆਰਾ ਇਨਵਾਇਰਨਮੈਂਟ ਹੈ, ਰੀਅਲੀ ਇਹ ਹੋਰ ਕਿਤੇ ਨਹੀਂ ਮਿਲਦਾ। ਔਰ ਇਸ ਦੇ ਨਾਲ ਹੀ ਇਹ ਦੋ ਪੰਛੀ ਜੋ ਤੁਸੀਂ ਦੇਖਦੇ ਹੋ, ਇਹ ਹਮੇਸ਼ਾ ਹੀ ਇਕੱਠੇ ਜੋੜੇ ਦੇ ਰੂਪ ਵਿੱਚ ਰਹਿੰਦੇ ਆ ਔਰ ਇੱਕ ਜ਼ਿੰਦਗੀ ਭਰ ਦਾ ਕਿਸੇ ਨੇ ਸਾਥ ਨਿਭਾਉਣਾ ਸਿੱਖਣਾ ਹੋਵੇ, ਉਹ ਇਹਨਾਂ ਤੋਂ ਸਿੱਖ ਸਕਦੇ ਆ। ਕਿਉਂਕਿ ਇੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਜ਼ਿੰਦਗੀ ਕਿਵੇਂ ਗੁਜ਼ਾਰਨੀ ਹੈ, ਉਹ ਪੰਛੀਆਂ ਤੋਂ ਸਿੱਖੀ ਜਾ ਸਕਦੀ ਹੈ, ਜਿਨ੍ਹਾਂ ਦੀਆਂ ਕੋਈ ਬਹੁਤ ਜ਼ਿਆਦਾ ਜ਼ਰੂਰਤਾਂ ਨਹੀਂ ਹੁੰਦੀਆਂ, ਕਿਸੇ ਦੂਸਰੇ ਨੂੰ ਪਰੇਸ਼ਾਨ ਵੀ ਨਹੀਂ ਕਰਨਾ ਤੇ ਬਸ ਕੁਛ ਥੋੜ੍ਹਾ ਜਿਹਾ ਚੋਗ ਤੇ ਜ਼ਿੰਦਗੀ ਭਰ ਦਾ ਸਾਥ ਇਹਨਾਂ ਪੰਛੀਆਂ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ, ਕਿਉਂਕਿ ਬੜੇ ਹੀ ਪਿਆਰੇ ਔਰ ਜ਼ਿੰਦਗੀ ਜਿਊਣ ਦੇ ਢੰਗ ਦੱਸਣ ਵਾਲੇ ਨੇ। ਜੋੜੀਆਂ ਜੱਗ ਥੋੜ੍ਹੀਆਂ, ਹੋਰ ਨਰੜ ਬਥੇਰੇ, ਇਹ ਸੱਚ ਹੀ ਕਿਸੇ ਨੇ ਕਿਹਾ ਹੈ। ਤੇ ਇਹ ਨੇ ਜੀ ਬੜੇ ਹੀ ਪਿਆਰੇ ਪੰਛੀ। ਔਰ ਦੇਖੋ, ਇੰਨੇ ਹੈਬਚੁਅਲ ਵੀ ਨੇ ਕਿ ਮਜਾਲ ਹੈ ਕਿ ਕਿਤੇ ਇਹ ਸਾਡੇ ਤੋਂ ਡਰਨ ਜਾਂ ਦੂਰ ਹੋਣ। ਵੇਖੋ ਕਿੰਨੇ ਪਿਆਰ ਦੇ ਨਾਲ ਚੱਲ ਰਿਹਾ ਹੈ ਮੇਰੇ ਨਾਲ ਨਾਲ। ਔਰ ਇਹ ਜ਼ਿੰਦਗੀ ਜਿਊਣ ਦੀ ਜਾਚ ਇਹਨਾਂ ਸਾਨੂੰ ਪੰਛੀਆਂ ਤੋਂ ਸਿੱਖਣੀ ਚਾਹੀਦੀ ਹੈ। ਨਾਲ ਹੀ ਜਿਹੜੇ ਇੱਥੋਂ ਦੇ ਵਿਊਜ਼ ਨੇ, ਉਹ ਵੀ ਬੜੇ ਪਿਆਰੇ ਨਜ਼ਰ ਆ ਰਹੇ ਆ। ਔਰ ਇਸ ਤਰ੍ਹਾਂ ਦੀ ਸ਼ਾਂਤੀ, ਇਸ ਤਰ੍ਹਾਂ ਦਾ ਵਧੀਆ ਮਾਹੌਲ ਹੈ ਕੈਨੇਡਾ ਦੇ ਵਿੱਚ, ਜਿੱਥੇ ਪੰਛੀ ਬਹੁਤ ਚੰਗੇ ਹੈ, ਜਿੱਥੇ ਬਾਕੀ ਕੁਦਰਤ ਦੇ ਨਜ਼ਾਰੇ ਵੀ ਬਹੁਤ ਚੰਗੇ ਨੇ। ਪਰ ਜੇ ਤੁਸੀਂ ਇਨਸਾਨਾਂ ਦੀ ਗੱਲ ਕਰੋ ਤੇ ਇਨਸਾਨਾਂ ਦੇ ਵਿੱਚੋਂ ਜਿਹੜੀ ਗੱਲ ਮੈਂ ਕਹਿ ਰਿਹਾ, ਸ਼ਾਇਦ ਉਸ ਗੱਲ ਤੋਂ ਕੁਛ ਲੋਕ ਜ਼ਰੂਰ ਨਾਰਾਜ਼ ਹੋਣਗੇ, ਕਿਉਂਕਿ ਕਹਿੰਦੇ ਆ ਹਰ ਗੱਲ ਹਰ ਇਨਸਾਨ ਤੇ ਫਿੱਟ ਨਹੀਂ ਬੈਠਦੀ। ਔਰ ਜੇਕਰ ਮੈਂ ਇਨਸਾਨਾਂ ਦੀ ਤੇ ਇਨਸਾਨਾਂ ਚੋਂ ਪੰਜਾਬੀਆਂ ਦੀ ਗੱਲ ਕਰਾਂ ਤੇ ਪੰਜਾਬੀਆਂ ਦੇ ਵਿੱਚੋਂ ਸਾਰਿਆਂ ਦੀ ਨਹੀਂ, ਪਰ ਅੱਧਿਆਂ ਦੀ ਪ੍ਰਵਿਰਤੀ ਖੋਹ ਲੈਣ ਦੀ ਹੈ। ਉਹਨਾਂ ਨੂੰ ਇਹ ਹੁੰਦਾ ਹੈ ਕਿ ਦੂਸਰੇ ਬੰਦੇ ਕੋਲ ਜਿੰਨਾ ਕੁਝ ਹੈ, ਉਹ ਸਾਰਾ ਖੋਹ ਕੇ ਸਾਡੀ ਜੇਬ ਦੇ ਵਿੱਚ ਆ ਜਾਵੇ, ਜਦ ਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਵੰਡ ਛਕਣ ਦਾ ਉਪਦੇਸ਼ ਦਿੱਤਾ ਸੀ। ਤੇ ਇੱਥੇ ਜਿਹੜੇ ਰਹਿਣ ਵਾਲੇ ਪੰਜਾਬੀ ਨੇ ਨਾ, ਜਦੋਂ ਕੋਈ ਨਵਾਂ ਇੱਥੇ ਆਉਂਦਾ ਹੈ ਤੇ ਨਵੇਂ ਆਏ ਦਾ ਬੜਾ ਹੀ ਸ਼ੋਸ਼ਣ ਕਰਦੇ ਆ, ਖਾਸ ਕਰਕੇ ਸਾਡੇ ਬੱਚਿਆਂ ਦਾ, ਵਿਦਿਆਰਥੀਆਂ ਦਾ। ਉਹਨਾਂ ਦੇ ਚਿਹਰਿਆਂ ਤੇ ਨਿਰਾਸ਼ਾ ਤੇ ਉਦਾਸੀ ਆਮ ਹੀ ਦੇਖੀ ਜਾ ਸਕਦੀ ਹੈ ਔਰ ਉਹਨਾਂ ਨੂੰ ਪੈਸੇ ਪੂਰੇ ਨਹੀਂ ਦੇਣੇ, ਕੈਸ਼ ਤੇ ਕੰਮ ਦੇਣਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜੋ ਪ੍ਰੋਬਲਮ ਹੈ ਉਹ ਇਸ ਧਰਤੀ ਤੇ ਆਉਂਦੀਆਂ ਵੀ ਹੈ। ਪਰ ਜਦੋਂ ਉਹੀ ਵਿਦਿਆਰਥੀ ਹੋ ਜਾਂਦੇ ਆ, ਇੱਥੇ ਆ ਕੇ ਕੁਝ ਸਮਾਂ ਲਾ ਲੈਂਦੇ ਆ, ਤੇ ਜਿਹੜੀ ਅਸੀਂ ਉਹਨਾਂ ਨੂੰ ਸ਼ੁਰੂ 'ਚ ਆਂਦਿਆਂ ਸਿੱਖਿਆ ਦਿੱਤੀ ਹੁੰਦੀ ਹੈ ਕਿ ਇੱਥੇ ਆ ਕੇ ਕਮਾਉਣਾ ਨਹੀਂ, ਖੋਹਣਾ ਹੈ, ਔਰ ਉਹੀ ਪ੍ਰਵਿਰਤੀ ਉਹ ਅੱਗੇ ਦੂਸਰਿਆਂ ਦੇ ਵਿੱਚ ਵੰਡਦੇ ਆ, ਕਿਉਂਕਿ ਇਹ ਪ੍ਰਵਿਰਤੀ ਇਨਸਾਨ 'ਚ ਸ਼ੁਰੂ ਤੋਂ ਆਉਂਦੀ ਹੈ। ਅਸਲ 'ਚ ਮੈਂ ਇਹਦੇ ਬਾਰੇ 'ਚ ਇੱਕ ਤੁਹਾਨੂੰ ਹੋਰ ਸੱਚਾਈ ਦੱਸਣੀ ਚਾਹਾਂਗਾ ਕਿ ਮੈਂ ਖੁਦ ਮਸੂਰੀ ਪੜ੍ਹਾਉਂਦਾ ਹੁੰਦਾ ਸੀਗਾ ਸਕੂਲ ਦੇ ਵਿੱਚ, ਤੇ ਜਦੋਂ ਮੈਂ ਮਸੂਰੀ ਪੜ੍ਹਾਉਂਦਾ ਹੁੰਦਾ ਸੀਗਾ ਨਾ, ਉੱਥੇ ਕੀ ਹੁੰਦਾ ਸੀਗਾ ਕਿ 12ਵੀਂ ਵਾਲੇ ਬੱਚਿਆਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਸੀ ਕਿ ਤੁਸੀਂ ਛੋਟੇ ਬੱਚਿਆਂ ਦੀ ਦੇਖਭਾਲ ਕਰਨੀ ਹੈ, ਛੋਟੇ ਬੱਚਿਆਂ ਨੂੰ ਤੁਸੀਂ ਕੰਟਰੋਲ ਕਰਨਾ ਹੈ। ਪਰ ਉਹ ਜਿਹੜੇ ਬੱਚੇ ਵੱਡੇ, ਉਹਨਾਂ ਦੇ ਕੋਲ ਛੋਟੇ ਬੱਚਿਆਂ ਨੂੰ ਕੰਟਰੋਲ ਕਰਨ ਦਾ ਇੱਕ ਹੀ ਤਰੀਕਾ ਹੁੰਦਾ ਸੀ ਕਿ ਉਹਨਾਂ ਨੂੰ ਪਨਿਸ਼ ਕਰੋ। ਤੇ ਕਿਸੇ ਦੂਸਰੇ ਨੂੰ ਪਨਿਸ਼ ਕਰਨ ਦੇ ਵਿੱਚ, ਸਜ਼ਾ ਦੇਣ ਦੇ ਵਿੱਚ ਵਾਕਿਆ ਹੀ ਮਜ਼ਾ ਆਉਂਦਾ ਹੈ, ਕਿਉਂਕਿ ਇਹਦੇ ਨਾਲ ਸਾਡੇ ਹੰਕਾਰ ਦੀ ਪੂਰਤੀ ਹੁੰਦੀ ਹੈ। ਜਿਹੜੀ ਚੀਜ਼ ਨਾਲ ਹੰਕਾਰ ਦੀ ਪੂਰਤੀ ਹੋਵੇ, ਉਹ ਕੰਮ ਇਨਸਾਨ ਨੂੰ ਚੰਗਾ ਲੱਗਦਾ, ਕਿਉਂਕਿ ਉਹਨੂੰ ਲੱਗਦਾ ਮੈਂ ਹੁਣ ਬਹੁਤ ਇੰਪੋਰਟੈਂਟ ਹੋ ਗਿਆ। ਇਸ ਕਰਕੇ ਉਹ ਉਹਨਾਂ ਬੱਚਿਆਂ ਨੂੰ ਪਨਿਸ਼ ਕਰਦੇ ਸੀ। ਛੋਟੇ ਬੱਚਿਆਂ ਦਾ ਕੋਈ ਜ਼ੋਰ ਨਹੀਂ ਚੱਲਦਾ ਸੀ, ਅੰਦਰੇ ਅੰਦਰ ਉਸ ਚੀਜ਼ ਨੂੰ ਉਹ ਪੀ ਜਾਂਦੇ ਸੀ ਤੇ ਉਹਨਾਂ ਦੀ ਪਨਿਸ਼ਮੈਂਟ ਐਕਸੈਪਟ ਕਰਦੇ ਸਨ। ਪਰ ਉਹੀ ਬੱਚੇ ਜਦੋਂ ਖੁਦ 12ਵੀਂ 'ਚ ਜਾਂਦੇ ਸਨ ਤਾਂ ਸੇਮ ਹੀ ਨੇਚਰ ਉਹ ਅਪਣਾ ਲੈਂਦੇ ਸੀ, ਕਿਉਂਕਿ ਜਿਵੇਂ ਉਹਨਾਂ ਨੇ ਸੀਨੀਅਰਸ ਤੋਂ ਪਨਿਸ਼ਮੈਂਟ ਲਈ ਹੁੰਦੀ ਸੀ, ਹੁਣ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਸਾਡਾ ਵੀ ਸਮਾਂ ਆ ਗਿਆ, ਹੁਣ ਅਸੀਂ ਜਿਹੜਾ ਹੈ ਉਹ ਆਪਣੇ ਜੂਨੀਅਰਸ ਨੂੰ ਪਨਿਸ਼ ਕਰੀਏ, ਕਿਉਂਕਿ ਹੁਣ ਅਸੀਂ ਵੀ ਸੀਨੀਅਰ ਹੋ ਗਏ ਹਾਂ। ਇਸੇ ਤਰ੍ਹਾਂ ਦੀ ਹੀ ਪ੍ਰਵਿਰਤੀ ਕੁਛ ਇੱਥੇ ਆ ਕੇ ਮੈਨੂੰ ਸਾਡੇ ਪੰਜਾਬੀਆਂ 'ਚ ਮਿਲੀ ਹੈ। ਜਿਹੜੇ ਸਾਡੇ ਇੱਥੇ ਆਉਣ ਵਾਲੇ ਪੰਜਾਬੀ ਨੇ, ਉਹ ਵੀ ਲਗਭਗ ਐਦਾਂ ਹੀ ਕਰਦੇ ਆ। ਜਦੋਂ ਕੋਈ ਇੱਥੇ ਨਵਾਂ ਆਉਂਦਾ ਹੈ ਨਾ, ਉਸ ਨਵੇਂ ਬੰਦੇ ਦਾ ਇੱਥੇ ਸ਼ੋਸ਼ਣ ਪੂਰਾ ਕੀਤਾ ਜਾਂਦਾ ਹੈ। ਫਿਰ ਧੀਰੇ ਧੀਰੇ, ਸਹਿਜੇ ਸਹਿਜੇ ਉਹ ਨਵਾਂ ਬੰਦਾ ਆਪਣੇ ਪੈਰ ਜਮਾ ਲੈਂਦਾ ਹੈ ਤੇ ਫਿਰ ਜੋ ਕੁਛ ਉਹਦੇ ਨਾਲ ਹੋਇਆ ਹੁੰਦਾ ਹੈ, ਉਹ ਅੱਗੇ ਉਸੇ ਤਰ੍ਹਾਂ ਦਾ ਹੀ ਕਰਦਾ ਹੈ। ਜਿਵੇਂ ਕਿ ਅਸੀਂ ਸਾਡੇ ਸੱਭਿਆਚਾਰ 'ਚੋਂ ਇੱਕ ਹੋਰ ਉਦਾਹਰਨ ਲੈ ਲੈਂਦੇ ਹਾਂ।
ਜਦੋਂ ਕੋਈ ਨੂੰਹ ਨਵੇਂ ਘਰ 'ਚ ਜਾਂਦੀ ਹੈ ਤੇ ਉਸ ਨੂੰਹ ਨੂੰ ਸੱਸ ਦੀ ਇੱਕ ਸਖਤ ਤੇ ਕਰੂਅਲ ਹਕੂਮਤ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਪਿੰਡਾਂ ਦੇ ਵਿੱਚ ਅੱਜ ਵੀ ਇਹ ਪ੍ਰਵਿਰਤੀ ਚੱਲਦੀ ਹੈ। ਤੇ ਜਦੋਂ ਫਿਰ ਉਹ ਨੂੰਹ ਖੁਦ ਸੱਸ ਬਣਦੀ ਹੈ ਤੇ ਉਹ ਚਾਹੁੰਦੀ ਹੈ, ਜਿਸ ਤਰ੍ਹਾਂ ਦੇ ਮਾਹੌਲ ਦੇ ਵਿੱਚੋਂ ਮੈਂ ਨਿਕਲੀ ਹਾਂ, ਹੁਣ ਇਸ ਨੂੰ ਵੀ ਉਹੋ ਜਿਹੇ ਮਾਹੌਲ ਵਿੱਚੋਂ ਹੀ ਕੱਢਾਂ। ਇੱਕ ਪੰਜਾਬੀ ਦੇ ਵਿੱਚ ਆਈ ਫਿਲਮ ਨੀ ਮੈਂ ਸੱਸ ਕੁੱਟਣੀ ਸੰਦੂਕਾਂ ਓਹਲੇ, ਉਸ ਸਾਡੀ ਪ੍ਰਵਿਰਤੀ ਨੂੰ ਦਰਸਾਉਂਦੀ ਹੈ ਕਿ ਕਿਸ ਤਰ੍ਹਾਂ ਦਾ ਸਾਡਾ ਜਿਹੜਾ ਹੈ ਉਹ ਸੱਭਿਆਚਾਰ ਹੈ। ਕਾਸ਼, ਅੰਤ ਨੂੰ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਕਾਸ਼ ਕਿਤੇ ਸਾਡਾ ਜੋ ਸੱਭਿਆਚਾਰ ਹੈ ਨਾ, ਉਹ ਗੁਰੂਆਂ ਦੇ ਦਰਸਾਏ ਸੱਭਿਆਚਾਰ ਵਾਲਾ ਬਣ ਜਾਏ, ਜਿਸ ਦੇ ਵਿੱਚ ਨਿਮਰਤਾ, ਦੂਸਰੇ ਦਾ ਹੱਕ ਨਾ ਮਾਰਨਾ, ਉਹਨੂੰ ਪੂਰਾ ਹੱਕ ਦੇਣਾ ਜਾਂ ਦੂਸਰਿਆਂ ਨਾਲ ਪਿਆਰ ਨਾਲ ਰਹਿਣਾ, ਵੰਡ ਛਕਣਾ, ਇਹ ਜੇ ਕਿਤੇ ਸਾਡੇ ਸੱਭਿਆਚਾਰ ਦਾ ਹਿੱਸਾ ਬਣ ਜਾਏ, ਜੋ ਸਾਨੂੰ ਸਾਡੇ ਗੁਰੂ ਸਾਹਿਬਾਂ ਨੇ ਦੱਸਿਆ ਹੈ, ਤਾਂ ਕੈਨੇਡਾ ਦੇ ਵਿੱਚ ਜ਼ਿੰਦਗੀ ਵਾਕਿਆ ਹੀ ਸੋਹਣੀ ਹੋ ਸਕਦੀ ਹੈ। ਔਰ ਮੈਂ ਇੱਥੇ ਆਪਣੇ ਜੋ ਇੱਥੇ ਆਏ ਸਟੂਡੈਂਟਸ ਹੈ, ਉਹਨਾਂ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਹੋਣਗੀਆਂ। ਤੁਸੀਂ ਸਾਡੇ ਲਈ ਪਰਾਏ ਨਹੀਂ ਹੋ, ਤੁਸੀਂ ਸਾਡੇ ਹੀ ਬੱਚੇ ਹੋ। ਅਸੀਂ ਤੁਹਾਡੇ ਲਈ ਇੱਥੇ ਐਜ਼ ਏ ਤੁਹਾਡੇ ਮਾਂ-ਬਾਪ ਸੇਵਾ ਨਿਭਾਉਣੀ ਚਾਹੁੰਦੇ ਹਾਂ। ਤੁਹਾਡੀਆਂ ਕੋਈ ਵੀ ਮੁਸ਼ਕਲਾਂ ਹੋਣ ਤੇ ਸਾਡੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਇਹ ਵੀਡੀਓ ਕੈਸੀ ਲੱਗੀ, ਤੁਸੀਂ ਜ਼ਰੂਰ ਦੱਸਣਾ। ਇਸ ਚੈਨਲ ਨੂੰ ਵੀ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਜੀ।